ਯਾ ਆਪ ਦੀ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਹਿੱਤਾਂ ਲਈ ਖੜੀ ਹੈ ਪੰਜਾਬ ਦੇ ਕੋਲ ਪਾਣੀ ਨਹੀਂ ਦੇਣ ਨੂੰ ਹੈ ਉਹ ਜਿਆਦਾ ਪਾਣੀ ਅਸੀਂ ਨਹੀਂ ਦੇ ਸਕਦੇ ਪੀਣ ਵਾਲਾ ਪਾਣੀ ਇਹ ਭਾਈ ਕਨਈਆ ਦੇ ਜਿਹੜੇ ਨੇ ਪੈਰੋਕਾਰ ਨੇ ਇੱਥੇ ਤੇ ਪੰਜਾਬੀ ਕਦੇ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰਦਾ ਪੀਣ ਵਾਲੇ ਪਾਣੀ ਜਰੂਰ ਅਡਜਸਟਮੈਂਟ ਹੋ ਜਾਂਦੀ ਹੈ ਕਿ ਅੱਜ ਕਮੀ ਹੈਗੀ ਆ ਦੇ ਦਿੱਤਾ ਤੇ ਕੱਲ ਪਾਣੀ ਜਿਆਦਾ ਹੋਣਾ ਮੌਨਸੂਨ ਦੀ ਵਜ੍ਹਾ ਕਰਕੇ ਤੇ ਉਸ ਵੇਲੇ ਵਾਪਸ ਲੈ ਲਿਆ ਇਹ ਸਭ ਚਲ ਜਾਂਦਾ ਉਹ ਅਲੱਗ ਗੱਲ ਆ ਪਰ ਇਹਦੇ 'ਚ ਮੈਂ ਕਹੂੰਗਾ ਕਿ ਭਗਵੰਤ ਮਾਨ ਸਰਕਾਰ ਜਿਹੜੀ ਆ ਔਰ ਐਫੀਸ਼ੀਐਂਸੀ ਨਹੀਂ ਹੈ ਇਹਨਾਂ ਦੀ ਪਰਫਾਰਮ ਨਹੀਂ ਕਰ پا ਰਹੇ ਔਰ ਇਹ ਇਸੇ ਕਰਕੇ ਇਹਨਾਂ ਨੇ ਕੋਈ ਪਹਿਲਾਂ ਤਿਆਰੀ ਨਹੀਂ ਕੀਤੀ ਵਕੀਲਾਂ ਦੀ ਫੌਜ ਹੈ ਇਹਨਾਂ ਕੋਲੇ ਐਡਵੋਕੇਟ ਜਨਰਲ ਨੇ ਔਰ ਅਡੀਸ਼ਨਲ ਐਡਵੋਕੇਟ ਜਨਰਲ ਨੇ ਇਹ ਅੱਜ ਮੰਤਰੀ ਅੱਜ ਕਹਿ ਰਿਹਾ ਵਿਰੇਂਦਰ ਗੋਇਲ ਕਹਿੰਸੀ ਅੱਜ ਤਿਆਰੀ ਕਰਾਂਗੇ ਤਿਆਰੀ ਅੱਜ ਕੀ ਕਰੋਗੇ ਤਾਂ ਪਹਿਲਾਂ ਲੈ ਲੈਣੀ ਸੀ ਪੈਸੇ ਤਾਂ ਪੰਜਾਬੀਆਂ ਦਾ ਟੈਕਸ ਦਾ ਪੈਸਾ ਤੁਸੀਂ ਕਰੋੜਾਂ ਰੁਪਏ ਬਰਬਾਦ ਕਰਦੇ ਹੋ ਇਹਦੇ ਤੇ ਕਿਉਂ ਨਹੀਂ ਕੀਤੀ ਹੁਣ ਤੱਕ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਊਗਾ ਇਹਨਾਂ ਦੇ ਬਾਰੇ ਇਹ ਪੰਜਾਬ ਦੇ ਹਿੱਤਾਂ ਦੀ ਰਾਖੀ ਨਹੀਂ ਕਰ ਸਕਦੇ ਅੱਜ ਮੀਟਿੰਗ ਲੈ ਰਹੇ ਆ ਮਨੀਸ਼ ਸ਼ਿਸ਼ੋਧਿਆ ਤੇ ਕੇਜਰੀਵਾਲ ਤੇ ਉਹ ਪੰਜਾਬ ਦੇ ਚੀਫ ਮਿਨਿਸਟਰ ਨੇ ਪੰਜਾਬ ਦਾ ਮੁੱਖ ਮੰਤਰੀ ਆ ਉਹਨੂੰ ਤਿਆਰੀ ਕਰਨੀ ਚਾਹੀਦੀ ਆ ਉਹਨੂੰ ਉਂਗਲ ਫੜ ਕੇ ਕੋਈ ਚਲਾਊਗਾ ਔਰ ਫਿਰ ਉੱਥੇ ਜਾ ਕੇ ਪ੍ਰੈਸ ਕਾਨਫਰੰਸ ਕਰਨੀ ਇਵੈਂਟ ਮੈਨੇਜਮੈਂਟ ਕਰਦੇ ਆ ਇਹ ਸਰਕਾਰੀ ਕੰਮ ਫਾਈਲਾਂ ਤੇ ਹੁੰਦੇ ਆ ਕਾਗਜ਼ਾਂ ਤੇ ਹੁੰਦੇ ਆ ਉਹ ਤਿਆਰ ਕਰਕੇ ਰੱਖੋ ਔਰ ਉਹ ਫਿਕਰ ਕਰਕੇ ਅਦਾਲਤ ਚੋਂ ਤੱਕ ਜਾਣਾ ਚਾਹੀਦਾ ਸੀ ਜਿਹੜਾ ਇਹਨਾਂ ਨੂੰ ਪਤਾ ਹੀ ਨਹੀਂ ਅਸੀਂ ਕਰਨਾ ਕੀ ਆ ਨਾ ਇਹਨਾਂ ਦੀ ਵਕੀਲਾਂ ਦੀ ਟੀਮ ਨੂੰ ਤੇ ਸਰ ਪਾਣੀ ਉਦ ਰਹੂਗਾ ਵੀ ਕੀ ਗੱਲ ਕਰਦੇ ਹੋ ਮੈਂ ਸਿੱਧੀ ਸਿੱਧੀ ਭਾਸ਼ਾ ਸਮਝ ਮੈਂ ਤਾਂ ਥੇਟ ਪੰਜਾਬੀ ਆ ਉਹਦੇ ਚੀ ਬੋਲ ਰਿਹਾ ਕਿ ਅਸੀਂ ਪੰਜਾਬ ਦੇ ਹਿੱਤਾਂ ਲਈ ਖੜੇ ਆ ਪੰਜਾਬ ਦੇ ਹੱਕ ਲਈ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਡਟ ਕੇ ਖੜੂਗੀ ਇਹ ਮੁੱਖ ਮੰਤਰੀ ਨੇ ਕਦੇ ਵੀ ਬੀਜੇਪੀ ਨੂੰ ਕਿਹਾ ਨਹੀਂ ਹੈ ਕਿ ਤੁਹਾਡੀ ਐਸ ਮਦਦ ਦੀ ਜਰੂਰਤ ਆ ਨਾ ਕਦੇ ਆਲ ਪਾਰਟੀ ਮੀਟਿੰਗ ਬੁਲਾਈ ਉਹ ਤਾਂ ਕਹਿੰਦੇ ਕਿ ਜੋ ਮੈਂ ਸੋਚਦਾ ਜੋ ਮੈਂ ਕਰਦਾ ਜੋ ਕੇਜਰੀਵਾਲ ਕਹਿੰਦਾ ਉਹੀ ਸੱਚ ਆ ਬਾਕੀ ਸਭ ਝੂਠ ਆ ਇਹਨਾਂ ਤੋਂ ਆ ਜਿਹੜੇ ਪੌਣੇ 2 ਸਾਲ ਰਹਿ ਗਏ ਇਹ ਕਿਸ ਤਰ੍ਹਾਂ ਕੱਢਣੇ ਨੇ ਇਹ ਪੰਜਾਬੀਆਂ ਨੂੰ ਸੋਚਣਾ ਪੈਣਾ